ਸਭਰਵਾਲ।
ਆ ਰਹੇ ਮਾਹੌਲ ਮਾ ਭਖੇ ਹੋ ਪਏ ਆ, ਉਹ ਕਹਿੰਦੇ ਵੀ ਪੰਗਾ ਨਾ ਪੈ ਜਾਵੇ। ਵਧੀਆ।
ਅਸੀਂ ਵਿਅਕਤੀ ਨੂੰ ਕਿਹਾ ਵੀ ਤੇਲ ਦੀ ਬੋਤਲ ਨਾਲੇ ਲੈ ਕੇ ਜਾਣੀ ਆ, ਜੇ ਨਾ ਸੁਣੀ ਨਾ ਤਾਂ ਆਪਣੇ ਸਿਰ ਤੇ
ਫਿਰ ਫੂਕ ਦੇਣਾ ਉਹਦੇ ਕਿਤੇ।
ਬਾਅਦ ਚ ਕਹਿਣਾ ਇਹਨਾਂ ਨੇ ਭੜਕਾ ਕੇ ਕਰਵਾਤਾ। ਉਹ ਬਾਅਦ ਵਿੱਚ ਸੱਚੀ ਮੰਨ ਗਏ।
ਪ੍ਰੈਸ ਰਿਪੋਰਟਰ ਪੁੱਛਦੇ, "ਹਾਂਜੀ, ਕਦੋਂ ਬੈਠੋਗੇ ਬਾਹਰ? ਹਾਂਜੀ, ਕਦੋਂ ਬੈਠੋਗੇ?"
ਹਾਂ, ਲੱਗੇ ਬਾਹਰ। ਹਾਂਜੀ, ਮੈਂ ਵਿਕਰਮ ਸ਼ਰਮਾ ਐਡਵੋਕੇਟ ਜੀ। ਖੂਨਦਾਨ ਮਹਾਦਾਨ ਵਿੱਚ ਯੋਗਦਾਨ ਦੇ ਕੇ ਬਹੁਤ ਚੰਗਾ ਲੱਗਦਾ ਹੈ ਜੀ। ਔਰ ਅੱਜ ਦਾ ਜਿਹੜਾ ਖੂਨ ਸੀ, ਵਿਸ਼ਾਲ ਸ਼ਰਮਾ ਜੀ, ਜਨਰਲ ਸੈਕਟਰੀ BJP, ਤੇ ਉਹਨਾਂ ਦੇ ਨਾਲ ਟੀਮ ਜੀ, ਸਾਰਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਇੱਥੇ ਬਲੱਡ ਬੈਂਕ ਦੇ ਵਿੱਚ ਖੂਨਦਾਨ ਦੀ ਮੁਹਿੰਮ ਚਲਾਈ ਹੈ ਜੀ, ਜਿਹਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਖੂਨ ਇੱਕ ਐਸੀ ਚੀਜ਼ ਹੈ ਜੀ, ਜਿਹੜਾ ਕੋਈ ਜਦ ਕਿਸੇ ਨੂੰ ਦਿੱਤਾ ਜਾਂਦਾ, ਕੋਈ ਭੇਦਭਾਵ ਨਹੀਂ ਦੇਖਿਆ ਜਾਂਦਾ ਹੈਗਾ, ਕੋਈ ਜਾਤ ਬਰਾਦਰੀ ਨਹੀਂ ਦੇਖੀ ਜਾਂਦੀ, ਉੱਥੇ ਜਾਨ ਦੇਖੀ ਜਾਂਦੀ ਹੈ। ਜਿਹੜੇ ਖੂਨਦਾਨ ਦੇ ਨਾਲ ਜਿਹੜਾ ਸਾਡਾ ਖੂਨ ਉੱਥੇ ਇਕੱਤਰਿਤ ਹੁੰਦਾ ਹੈ, ਉਹ ਲੋੜਵੰਦ ਬੰਦਿਆਂ ਨੂੰ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾਂਦੀ ਹੈ। ਇਸ ਕਰਕੇ ਲੋਕਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। ਫਿਰ ਦੁਬਾਰਾ ਤੋਂ ਖੂਨਦਾਨ ਮਹਾਦਾਨ। ਜੈ ਹੋ। Thank you.
Raj Kumar Sabharwal, ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾਧਸ, ਮੈਂ ਪੰਜਾਬ ਦਾ ਵਾਈਸ ਪ੍ਰਧਾਨ। ਮੈਂ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚ ਕੇ ਮੈਂ ਖੂਨਦਾਨ ਕੀਤਾ ਆ। ਮੈਂ ਸਾਰੇ ਹੀ ਭਾਈਚਾਰੇ ਨੂੰ ਕਹੂੰਗਾ ਵੀ ਖੂਨਦਾਨ ਦੇ ਵਿੱਚ ਪਹੁੰਚ ਕੇ ਹਿੱਸਾ ਲੈਣਾ ਚਾਹੀਦਾ ਆ। ਇਹ ਜਿਹੜਾ ਖੂਨਦਾਨ ਵਾ, ਅਸੀਂ ਜੇ ਖੂਨਦਾਨ ਦਿੰਦੇ ਹਾਂ ਤਾਂ ਪਤਾ ਨਹੀਂ ਇਹ ਖੂਨਦਾਨ ਦੇ ਨਾਲ ਕਿੰਨੀਆਂ ਦੀਆਂ ਜਾਨਾਂ ਬਚਦੀਆਂ। ਸਾਨੂੰ ਇਹ ਜਿਹੜੇ ਉਪਰਾਲੇ ਆ, ਇਹ ਕਰਨੇ ਚਾਹੀਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਵੀ ਇੱਕ ਵਾਰੀ ਜ਼ਰੂਰ ਖੂਨਦਾਨ ਦਿਓ ਔਰ ਖੂਨਦਾਨ ਦੇ ਵਿੱਚ ਹਿੱਸਾ ਪਾਓ।
ਆਓ।
ਭਾਈ, ਤੁਸੀਂ ਵੀ ਆਓ ਨਾਲ।
ਜੀ ਆਓ ਵਿਸ਼ੂ ਭਾਈ, ਤੁਸੀਂ ਰੁਕੋ 2 ਮਿੰਟ, ਤੁਹਾਡਾ ਤਾਂ ਹੋ ਗਈ ਹੈ ਨਾ ਪਹਿਲੇ।
ਹੋ ਗਈ।
ਆ ਜਾਓ ਭਾਈ, ਪਲੀਜ਼ ਇੱਧਰ ਆ ਜਾਓ। ਬਾਈਟ ਲੈ ਲਈ ਕਰਨ। ਆ ਜਾਓ।
ਸ਼ਹਿਰ ਦੇ ਅੰਦਰ ਬਲੱਡ ਬੈਂਕ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਖਾਸ ਤੌਰ ਤੇ ਸਾਡੇ ਭਰਾ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਨੇ ਇੱਕ ਵਧੀਆ ਅਹਿਮ ਭੂਮਿਕਾ ਨਿਭਾਈ ਹੈ। ਇਹਦੇ ਵਿੱਚ ਵੱਖ-ਵੱਖ ਸੰਗਠਨਾਂ ਦੇ ਇੱਥੇ ਲੋਕ ਆਏ ਬਲੱਡ ਡੋਨੇਟ ਕਰਨ ਲਈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਖੂਨਦਾਨ ਇੱਕ ਮਹਾਂਦਾਨ ਹੈ, ਜਿਹਦੇ ਨਾਲ ਬਹੁਤ ਸਾਰੀਆਂ ਲੋਕਾਂ ਦੀਆਂ ਅਸੀਂ ਜਾਨਾਂ ਬਚਾ ਸਕਦੇ ਹਾਂ ਤੇ ਇਹ ਜਿੰਨੇ ਵੀ ਡੋਨਰ ਹੈਗੇ ਆ, ਉਹ ਬੜੇ ਵਧਾਈ ਦੇ ਪਾਤਰ ਹੈ ਤੇ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਤੇ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਭਾਰਤੀ ਜਨਤਾ ਪਾਰਟੀ 17 ਸਤੰਬਰ ਤੋਂ 2 ਅਕਤੂਬਰ ਤੱਕ ਪੂਰੇ ਭਾਰਤ ਦੇ ਵਿੱਚ ਸੇਵਾ ਪਖਵਾੜਾ ਮਨਾ ਰਹੀ ਹੈ ਔਰ ਇਸ ਸੇਵਾ ਪਖਵਾੜੇ ਦੇ ਵਿੱਚ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਵੱਖ-ਵੱਖ ਖੂਨਦਾਨ ਕੈਂਪ, ਸਫਾਈ ਅਭਿਆਨ ਜਾਂ ਭਾਰਤ ਸਰਕਾਰ ਦੀਆਂ ਜੋ ਸਕੀਮਾਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਉਹ ਕਿਸੇ ਵੀ ਰੂਪ ਦੇ, ਚਾਹੇ ਕੈਂਪ ਦੇ ਰੂਪ 'ਚ ਹੋਏ, ਚਾਹੇ ਕਿਸੇ ਹੋਰ ਰੂਪ ਦੇ ਵਿੱਚ, ਉਹ ਲੋਕਾਂ ਤੱਕ ਪਹੁੰਚਾਉਣੀ ਹੈ, ਸੇਵਾ ਕਰਨੀ ਹੈ। ਸੋ ਅੱਜ ਇਸ ਸੇਵਾ ਪਖਵਾੜੇ ਦੇ ਵਿੱਚ ਸਾਡੇ ਨਵਾਂ ਸ਼ਹਿਰ ਦੇ ਐਸਐਚਓ ਬਹੁਤ ਹੀ ਸਤਿਕਾਰਯੋਗ ਮਹਿੰਦਰ ਸਿੰਘ ਜੀ ਪਹੁੰਚੇ ਨੇ ਔਰ ਇਹ ਕੈਂਪ ਜੋ ਲਗਾਇਆ ਜਾ ਰਿਹਾ ਹੈ ਸਾਡੇ ਨਵਾਂ ਸ਼ਹਿਰ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਬਹੁਤ ਹੀ ਸਤਿਕਾਰਯੋਗ, ਜੋ ਦਿਨ ਰਾਤ ਪਾਰਟੀ ਲਈ ਮਿਹਨਤ ਕਰਦੇ ਨੇ ਔਰ ਸਾਨੂੰ ਵੀ ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਹੈ, ਸਾਡੇ ਰਾਜਵਿੰਦਰ ਸਿੰਘ ਲੱਕੀ ਜੀ, ਸਾਡੇ ਨਾਲ ਜਨਰਲ ਸਕੱਤਰ ਨੇ ਸਾਡੇ ਦਿਨੇਸ਼ ਭਾਰਦਵਾਜ ਜੀ, ਰਣਜੀਤ ਪਾਂਜਾ ਜੀ ਪਹੁੰਚੇ ਨੇ ਜਲੰਧਰ ਤੋਂ ਇਸ ਖੂਨਦਾਨ ਕੈਂਪ ਦੇ ਵਿੱਚ, ਜੋ ਸਾਡੇ ਵਿਧਾਨ ਸਭਾ ਦੇ ਵਿਸਤਾਰਕ ਰਹੇ ਨੇ ਡਾਕਟਰ ਕੁਲਵਿੰਦਰ ਜੀ, ਵਿਜੇ ਕੁਮਾਰ ਜੀ ਔਰ ਪਾਲਾ ਸਿੰਘ ਜੀ ਔਰ ਨਵਾਂ ਸ਼ਹਿਰ ਦੀ ਤਕਰੀਬਨ ਸਾਰੀਆਂ ਵੱਡੀਆਂ ਸ਼ਖਸੀਅਤਾਂ, ਧਾਰਮਿਕ ਸੰਗਠਨ, ਸਮਾਜਿਕ ਸੰਗਠਨ ਜੋ ਅੱਜ ਉਹਨਾਂ ਨੇ ਸ਼ਮੂਲੀਅਤ ਕੀਤੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਖੂਨਦਾਨੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਕਰੀਏ ਸ਼ੁਰੂ। ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਸ਼ਹਿਰ ਵਾਸੀਆਂ ਵੱਲੋਂ ਬਲੱਡ ਬੈਂਕ ਰਾਹੋਂ ਰੋਡ ਨਵਾਂ ਸ਼ਹਿਰ ਵਿਖੇ ਖੂਨਦਾਨ ਕੈਂਪ ਲਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਬਹੁਤ ਸਾਰੇ ਖੂਨਦਾਨੀਆਂ ਨੇ ਖੂਨਦਾਨ ਕੀਤਾ। ਸਾਡੇ ਪੁਲਿਸ ਮੁਲਾਜ਼ਮਾਂ ਨੇ ਵੀ ਖੂਨਦਾਨ ਕੀਤਾ ਹੈਗਾ। ਬੜੀ ਖੁਸ਼ੀ ਦੀ ਗੱਲ ਹੈ। ਸਭ ਤੋਂ ਵੱਡਾ ਦਾਨ ਜਿਹੜਾ ਹੁੰਦਾ ਹੈ, ਖੂਨਦਾਨ ਹੀ ਹੁੰਦਾ ਹੈ। ਕਿਸੇ ਦੀ ਜ਼ਿੰਦਗੀ ਨੂੰ ਬਚਾਉਣਾ, ਇਹ ਸਭ ਤੋਂ ਵੱਡਾ ਪੁੰਨ ਹੁੰਦਾ ਔਰ ਸਭ ਤੋਂ ਵੱਡਾ ਦਾਨ ਹੁੰਦਾ। ਮੈਂ ਜਿੰਨੇ ਵੀ ਪ੍ਰਬੰਧਕ ਹੈਗੇ ਆ, ਡਾਕਟਰ ਸਾਹਿਬਾਨ ਹੈਗੇ ਆ ਜਾਂ ਜਿੰਨੇ ਵੀ ਇਸ ਬਲੱਡ ਜਿਹੜਾ ਹੈਗਾ ਖੂਨਦਾਨ ਕੈਂਪ ਨੂੰ ਲਾਉਣ ਵਾਲੇ ਹੈਗੇ ਆ, ਕਾਰਕੁਨ ਹੈਗੇ ਆ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਇਸ ਤਰ੍ਹਾਂ ਜਿਹੜੇ ਖੂਨਦਾਨ ਕੈਂਪ ਹੈਗੇ, ਇਹ ਲੱਗਣੇ ਚਾਹੀਦੇ ਆ। ਬੜੀ ਖੁਸ਼ੀ ਦੀ ਗੱਲ ਹੈ। ਧੰਨਵਾਦ।
ਸਰ, ਉੱਠੋ।
ਮੈਂ ਇੱਕ ਸੈਕਿੰਡ, ਇਹ ਭਾਈ ਇਹ ਮੁੰਸ਼ੀ ਸਾਹਿਬ ਆ ਸਿਟੀ ਨਾਲ ਤੁਹਾਡਾ।
ਭਾਈ ਰਵੀ ਭਾਜੀ।
ਮਨੀਸ਼ ਭਾਈ।
ਦਿਓ, ਮੈਂ ਕਰ ਦਿਓ।
ਮੈਂ ਆ ਗਿਆ ਭਾਈ ਨਾਲ।
ਇੱਧਰ ਆ ਜਾਓ ਪਿੱਛੇ।
ਆ ਰਿਹਾ ਭਾਜੀ।
ਬੀਜੇਪੀ ਲੱਕੀ ਖੂਨ ਡੋਨੇਟ ਕਰਦੇ ਹੋਏ।
Thank you.
ਉਹਨਾਂ ਚਾਵਲ।